ਪਨਬੱਸ ਨੇ ਮਾਰੀ ਕਾਰ, ਆਟੋ ਅਤੇ ਬੁਲਟ ਮੋਟਰਸਾਈਕਲ ਨੂੰ ਜ਼ਬਰਦਸਤ ਟੱਕਰ।
ਅਸੀਂ ਫੋਟੋ ਕਾਪੀ ਅੰਦਰ ਕਰਾਉਂਦੇ ਪਏ ਸੀ ਤੇ ਆਟੋ ਖੜਾ ਸੀ ਇੱਕ ਸਾਈਡ ਤੇ, ਅੱਗੇ ਤੇ ਗੱਡੀ ਖੜੀ ਸੀ ਆਟੋ ਦੇ। ਇਹਨੇ ਆ ਕੇ ਪਿੱਛੋਂ ਬੱਸ ਆਟੋ ਨੂੰ ਮਾਰਤੀ, ਨਾਲ ਹੀ ਗੱਡੀ ਨੂੰ ਅੱਗੇ ਫੜ ਕੇ ਧੱਕਤਾ, ਆਟੋ ਨੂੰ ਵੀ ਸਾਰਾ ਚੱਕਨੇ ਚੂਰ ਕਰਕੇ ਰੱਖਤਾ ਹੈ।
ਟੱਕਰ ਦੌਰਾਨ ਦੋ ਲੋਕ ਹੋਏ ਗੰਭੀਰ ਜ਼ਖਮੀ।
ਤੇ ਅਸੀਂ ਸਾਈਡ ਤੇ ਖੜੇ ਸੀਗੇ, ਇਹਨਾਂ ਨੇ ਪਿੱਛੋਂ ਬੱਸ ਲਿਆਂਦੀ, ਠੀਕ ਹੈ, ਸਾਈਡ ਤੇ, ਬਿਲਕੁਲ ਸਾਈਡ ਤੇ ਫੋਟੋ ਕਾਪੀ ਕਰਾਉਣ ਆਇਆ, ਇਹਨਾਂ ਨੇ ਪਿੱਛੋਂ ਸਪੀਡ ਨਾਲ ਬੱਸ ਮਾਰੀ ਸਾਡੇ।
ਜ਼ਖਮੀਆਂ ਨੂੰ ਹਸਪਤਾਲ ਕਰਵਾਇਆ ਦਾਖਲ।
ਸਾਈਡ ਤੇ ਖੜਾ ਸੀ, ਉਹਨੂੰ ਆਟੋ ਨੂੰ ਮਾਰੀ ਸੀ ਗੱਡੀ।
ਅੱਛਾ, ਤੇਰੇ ਗੱਡੀ 'ਚ ਮਾਰੀ?
ਮੈਂ ਲਿਆਂਦਾ ਬੁੱਕ ਕਰਕੇ ਮੁਲਤਾਨੀ ਗੇਟ ਤੋਂ।
ਅੱਛਾ ਅੱਛਾ।
ਦੇ ਸਾਹਮਣੇ ਕੋਈ ਰੋਡਵੇਜ ਦੀ ਬੱਸ ਹੈ ਅੰਮ੍ਰਿਤਸਰ ਡਿਪੂ ਦੀ, ਅ, ਰੇਲਵੇ ਪੁਲ ਵਾਲੇ ਪਾਸੇ ਦੀ ਆ ਰਹੀ ਸੀ। ਸਾਈਡ ਤੇ ਇੱਕ ਆਟੋ ਖੜਾ ਸੀ, ਉਹਦੇ ਅੱਗੇ ਬੁਲਟ ਖੜਾ ਸੀ, ਬੁਲਟ ਦੇ ਅੱਗੇ ਇੱਕ ਕਰੇਟਾ ਕਾਰ ਸੀ। ਜਦੋਂ ਬੱਸ ਦੀ ਸਾਈਡ ਆਟੋ ਦੇ ਪਿੱਛੇ ਵੱਜੀ, ਅੱਗੇ ਜਾ ਕੇ ਬੁਲਟ 'ਚ ਵੱਜੀ, ਆਟੋ ਆਟੋ ਜਿਹੜਾ ਬੁਲਟ ਮੋਟਰਸਾਈਕਲ ਅੱਗੇ ਕਾਰ 'ਚ ਵੱਜਾ।
FIROZPUR ਵਿੱਚ ਬੱਸ, ਕਾਰ ਅਤੇ ਆਟੋ ਵਿੱਚ ਟੱਕਰ ਹੋਈ। FIROZPUR ਦੇ ਥਾਣਾ ਸਦਰ ਦੇ ਸਾਹਮਣੇ ਇਹ ਘਟਨਾ ਵਾਪਰੀ ਹੈ। ਜਾਣਕਾਰੀ ਅਨੁਸਾਰ FIROZPUR ਕੈਂਟ ਤੋਂ ਆ ਰਹੀ ਬੱਸ ਨੇ ਖੜ੍ਹੇ ਆਟੋ ਵਿੱਚ ਪਿੱਛੋਂ ਟੱਕਰ ਮਾਰੀ। ਆਟੋ ਅੱਗੇ ਖੜ੍ਹੇ ਬੁਲਟ ਮੋਟਰਸਾਈਕਲ ਵਿੱਚ ਜਾ ਟਕਰਾਈ ਅਤੇ ਬੁਲਟ ਮੋਟਰਸਾਈਕਲ ਉਸਦੇ ਅੱਗੇ ਖੜ੍ਹੀ ਕਾਰ ਵਿੱਚ ਜਾ ਟਕਰਾਇਆ। ਤੇ ਤਿੰਨੋਂ ਵਾਹਨ ਨੁਕਸਾਨੇ ਗਏ, ਪਰ ਜਾਨੀ ਨੁਕਸਾਨ ਤੋਂ ਬਚਾਅ ਰਿਹਾ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਦੋਸ਼ੀ ਪਾਏ ਜਾਣ ਵਾਲਿਆਂ ਦੇ ਖਿਲਾਫ ਕਾਰਵਾਈ ਦੀ ਗੱਲ ਵੀ ਕਹੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਵਨ ਵੇ ਦੇ ਹੋਣ ਦੇ ਬਾਵਜੂਦ ਵੀ ਬੱਸ ਵਾਲੇ ਵੱਲੋਂ ਇਸ ਤਰ੍ਹਾਂ ਵਾਹਨਾਂ ਨੂੰ ਪਿੱਛੋਂ ਟੱਕਰ ਮਾਰਨੀ ਆਪਣੇ ਆਪ ਵਿੱਚ ਵੱਡਾ ਸਵਾਲ ਹੈ ਕਿ ਬੱਸ ਵਾਲੇ ਨੇ ਧਿਆਨ ਨਹੀਂ ਦਿੱਤਾ ਜਾਂ ਫਿਰ ਬੱਸ ਜ਼ਿਆਦਾ ਸਪੀਡ ਤੇ ਹੋਣ ਕਾਰਨ ਹਾਦਸਾ ਵਾਪਰਿਆ, ਪਰ ਗਨੀਮਤ ਰਹੀ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਜ਼ਿਕਰਯੋਗ ਹੈ ਕਿ ਭਾਰੀ ਵਾਹਨਾਂ ਦਾ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਅੱਠ ਵਜੇ ਤੱਕ ਇਸ ਪਾਸੇ ਆਉਣਾ ਬੰਦ ਕੀਤਾ ਹੋਇਆ, ਪਰ ਇਸ ਦੇ ਬਾਵਜੂਦ ਵੀ ਇਸ ਰੂਟ ਤੇ ਵੱਡੀ ਮਾਤਰਾ 'ਚ ਬੱਸਾਂ ਚੱਲ ਰਹੀਆਂ ਨੇ, ਜੋ ਅੱਜ ਦਿਨ ਹਾਦਸੇ ਦਾ ਕਾਰਨ ਬਣ ਰਹੀਆਂ ਨੇ। ਕੁਝ ਸਮਾਂ ਪਹਿਲਾਂ ਇੱਕ ਨਿੱਜੀ ਬੱਸ ਵੱਲੋਂ ਸਕੂਲੀ ਬੱਚੇ ਨੂੰ ਬੱਸ ਥੱਲੇ ਕੁਚਲ ਕੇ ਮਾਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਵੱਡੇ ਪੱਧਰ ਤੇ ਧਰਨੇ ਪੱਧਰ ਵੀ ਹੋਏ ਅਤੇ ਇਸ ਰੂਟ ਤੇ ਵੱਡੇ ਵਾਹਨਾਂ ਦੀ ਆਵਾਜਾਈ ਨੂੰ ਰੋਕ ਦਿੱਤਾ ਗਿਆ ਸੀ। ਪਰ ਕੁਝ ਸਮਾਂ ਬੀਤਣ ਤੋਂ ਬਾਅਦ ਹੁਣ ਲਗਾਤਾਰ ਇਸ ਰੂਟ ਤੇ ਵੱਡੇ ਵਾਹਨ ਚਲਾਏ ਜਾ ਰਹੇ ਨੇ, ਜੋ ਆਏ ਦਿਨ ਹਾਦਸਿਆਂ ਦਾ ਕਾਰਨ ਬਣਦੇ ਨੇ।
ਇਹ ਹਿਸਾਬ ਮੇਰਾ ਹੈ ਜੀ। ਸਰ ਜੀ, ਮੈਂ ਆਟੋ ਬੁੱਕ ਕਰਕੇ ਲੈ ਕੇ ਆਇਆ ਸੀ। ਮੈਨੂੰ ਕੋਈ ਤਹਿਸੀਲੇ ਮਜਬੂਰੀ ਕੰਮ ਸੀ ਜ਼ਰੂਰੀ ਦਾ। ਮੈਂ ਮੁਲਤਾਨੀ ਗੇਟ ਤੋਂ ਆਟੋ ਬੁ- ਬੁੱਕ ਕਰਕੇ ਤਹਿਸੀਲੇ ਆਇਆ ਸੀ। ਅਸੀਂ ਫੋਟੋ ਕਾਪੀ ਅੰਦਰ ਕਰਾਉਂਦੇ ਪਏ ਸੀ ਤੇ ਆਟੋ ਖੜਾ ਸੀ ਇੱਕ ਸਾਈਡ ਤੇ, ਅੱਗੇ ਤੇ ਗੱਡੀ ਖੜੀ ਸੀ ਆਟੋ ਦੇ। ਇਹਨੇ ਆ ਕੇ ਪਿੱਛੋਂ ਬੱਸ ਆਟੋ ਨੂੰ ਮਾਰਤੀ, ਨਾਲ ਹੀ ਗੱਡੀ ਨੂੰ ਅੱਗੇ ਫੜ ਕੇ ਧੱਕਤਾ, ਆਟੋ ਨੂੰ ਵੀ ਸਾਰਾ ਚੱਕਨੇ ਚੂਰ ਕਰਕੇ ਰੱਖਤਾ ਹੈ। ਸਵਾਰੀ ਕੋਈ ਨਹੀਂ ਬੈਠੀ ਸੀ, ਇਕੱਲਾ ਡਰਾਈਵਰ ਹੀ ਬੈਠਾ ਸੀ ਅੱਗੇ। ਹਾਂ, ਉਹਨੂੰ ਸੱਟਾਂ ਲੱਗ ਗਈਆਂ।
ਪਿੱਪਲ ਸਿੰਘ ਡਰਾਈਵਰ ਦਾ ਨਾਮ, ਛਾਂਗਾ ਖੁਰਦ ਪਿੰਡ, ਮੁਹੰਮਦ ਰਕਸ਼ਾ ਬੱਸ ਰੋਡਵੇਜ ਦੀ ਸਰ। ਹਾਂਜੀ, ਸਿੱਧੀ ਮਾਰੀ ਹੈ, ਮਾਰ ਕੇ ਆਓ, ਦੇਖ ਲਓ ਬੱਸ ਦਾ ਵੀ ਕਿੰਨੇ
ਸੀਗੇ। ਹਾਂਜੀ, ਪਿੱਪਲ ਸਿੰਘ ਨਾਮ ਮੇਰਾ।
ਕਿੱਥੋਂ ਦੇ ਰਹਿਣ ਵਾਲੇ ਤੇ ਕਿੱਥੇ ਹੋਇਆ ਐਕਸੀਡੈਂਟ?
ਇੱਥੇ ਤਹਿਸੀਲ ਦੇ ਸਾਹਮਣੇ। ਤੇ ਅਸੀਂ ਸਾਈਡ ਤੇ ਖੜੇ ਸੀਗੇ, ਇਹਨਾਂ ਨੇ ਪਿੱਛੋਂ ਬੱਸ ਲਿਆਂਦੀ, ਠੀਕ ਹੈ, ਸਾਈਡ ਤੇ, ਬਿਲਕੁਲ ਸਾਈਡ ਤੇ ਫੋਟੋ ਕਾਪੀ ਕਰਾਉਣ ਆਇਆ, ਇਹਨਾਂ ਨੇ ਪਿੱਛੋਂ ਸਪੀਡ ਨਾਲ ਬੱਸ ਮਾਰੀ ਸਾਡੇ।
ਆਟੋ ਖੜਾ ਸੀ?
ਹਾਂਜੀ, ਆਟੋ ਖੜਾ ਸੀਗਾ ਬੰਦ ਸੀ, ਅੱਗੇ ਗ- ਗੱਡੀ ਵੀ ਅੱਗੇ ਖੜੀ ਹੈ, ਉਹ ਉਹ ਵੀ ਬੰਦ ਸੀਗੀ, ਠੀਕ ਹੈ।
ਆਟੋ ਮੈਂ ਲੈ ਕੇ ਆਇਆ ਸਰ।
ਇਹਨਾਂ ਨੇ ਸਪੀਡ ਲਾ ਕੇ ਮਾਰੀ, ਨਾਲੇ ਮੇਰੇ ਸੱਟ ਲੱਗ ਗਈ ਤੇ ਤੇ ਮੇਰਾ ਆਟੋ ਬਿਲਕੁਲ ਭੱਜ- ਟੁੱਟ- ਤੋੜਤਾ ਇਹਨਾਂ ਨੇ।
ਤੁਹਾਡਾ ਆਟੋ ਸੀਗਾ?
ਹਾਂਜੀ।
ਤੁਹਾਡਾ ਆਟੋ ਸੀਗਾ ਜਿਹੜਾ ਕਿਰਾਏ ਤੇ ਲਿਆਏ ਕਿ ਸਵਾਰੀ ਆਪਦਾ ਸੀਗਾ?
ਹਾਂਜੀ, ਮੇਰਾ ਆਟੋ ਹੈ ਜੀ। ਨਹੀਂ, ਆਪਣਾ ਆਪਦਾ। ਹਾਂਜੀ।
ਤੇ ਹੁਣ ਬੱਸ ਵਾਲੇ ਨੇ ਮਾਰੀ ਹੈ?
ਬੱਸ ਵਾਲੇ ਮਾਰੀ ਜੀ।
ਲਾਪਰਵਾਹੀ ਕੀਤੀ?
ਲਾਪਰਵਾਹੀ।
ਬੱਸ ਵਾਲੇ ਦੀ।
ਘੱਟੋ ਘੱਟ ਘੱਟੋ ਘੱਟ ਅੱਸੀ ਸਪੀਡ ਤੇ ਸੀ।
ਬੱਸ ਵਾਲਾ?
ਹਾਂਜੀ।
ਉਹ ਗੱਡੀ ਦੇਖ ਲਓ ਅੱਗੇ ਕਿੱਥੇ ਪਹੁੰਚੀ।
ਹਾਂਜੀ, ਸ- ਅਸੀਂ ਪੂਰੀ ਬੇਨਤੀ ਕਰਨਾ ਸਰਕਾਰ ਨੂੰ ਵੀ ਸਾਨੂੰ ਹੱਕ ਦਵਾਇਆ ਜਾਵੇ।
ਰੋਡਵੇ ਦੀ ਬੱਸ?
ਹਾਂਜੀ, ਰੋਡਵੇ ਦੀ ਬੱਸ ਹੈ ਜੀ।
ਤਹਿਸੀਲ ਦੇ ਸਾਹਮਣੇ ਹੋਇਆ, ਪੁਰਾਣੀ ਤਹਿਸੀਲ ਦੇ ਸਾਹਮਣੇ ਕੋਈ ਰੋਡਵੇਜ਼ ਦੀ ਬੱਸ ਸੀ ਅੰਮ੍ਰਿਤਸਰ ਡਿਪੂ ਦੀ, ਅ, ਰੇਲਵੇ ਪੁਲ ਵਾਲੇ ਪਾਸੇ ਦੀ ਆ ਰਹੀ ਸੀ। ਸਾਈਡ ਤੇ ਇੱਕ ਆਟੋ ਖੜਾ ਸੀ, ਉਹਦੇ ਅੱਗੇ ਬੁਲਟ ਖੜਾ ਸੀ, ਬੁਲਟ ਦੇ ਅੱਗੇ ਇੱਕ ਕਰੇਟਾ ਕਾਰ ਸੀ। ਜਦੋਂ ਬੱਸ ਦੀ ਸਾਈਡ ਆਟੋ ਦੇ ਪਿੱਛੇ ਵੱਜੀ, ਅੱਗੇ ਜਾ ਕੇ ਬੁਲਟ 'ਚ ਵੱਜੀ, ਆਟੋ ਆਟੋ ਜਿਹੜਾ ਬੁਲਟ ਮੋਟਰਸਾਈਕਲ ਅੱਗੇ ਕਾਰ 'ਚ ਵੱਜਾ। ਅਸੀਂ ਵੈਰੀਫਾਈ ਕਰ ਰਹੇ ਹਾਂ, ਅ, ਕਿਸੇ ਦੇ ਕੋਈ ਸੱਟ ਨਹੀਂ ਵੱਜੀ, ਵਹੀਕਲਾਂ ਦਾ ਨੁਕਸਾਨ ਹੋਇਆ। ਟੋਟਲ ਵੈਰੀਫਾਈ ਕਰਕੇ ਜੇ ਵੀ ਕਾਰਵਾਈ ਉਹ ਕਰ ਲਾਂਗੇ।